ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਇੱਥੇ ਜਾ ਰਿਹਾ ਜੀ ਰਾਣਾ, ਅੱਜ ਆ ਰਿਹਾ ਇੱਥੇ ਵਾਲ ਹੈਗਾ ਇਹਨਾਂ ਦਾ ਬੋਰ ਦਾ ਪੁਰਾਣਾ ਵੀ, ਯਾਨੀ ਕਿ ਸਾਲ ਡੇਢ ਦੋ ਕੁ ਸਾਲ ਹੋ ਗਏ ਨੱਪੇ ਨੇ ਤੇ ਰਾਣੇ ਨੂੰ ਲੱਭਿਆ ਨਹੀਂ। ਸਵੇਰੇ ਟੱਕਰਾਂ ਟੁਕਰਾਂ ਮਾਰਦਾ ਰਿਹਾ ਤੇ ਹੁਣ ਵੀ ਦੁਬਾਰਾ ਹੁਣ ਮੈਨੂੰ ਲੈ ਕੇ ਆਇਆ ਨਾਲ, ਕਹਿੰਦਾ ਯਾਰ ਮੈਨੂੰ ਪਤਾ ਨਹੀਂ ਲੱਗਦਾ, ਕੰਮ ਜਿੰਨੇ ਕੁ ਮੇਰੇ ਕੋਲ ਮਰਜ਼ੀ ਕਰਵਾ ਲੈ। ਤੇ ਰਾਣੇ ਕੋਲ ਬਹੁਤ ਕੰਮ ਕਰਵਾਇਆ, ਬਸ ਸਾਰੀ ਦਿਹਾੜੀ ਲਾਈ ਰੱਖਿਆ ਤੇ ਇਹਨੂੰ ਵਾਲ ਨਹੀਂ ਅਜੇ ਲੱਭਿਆ ਕਿੱਥੇ ਆ ਕਿੱਥੇ ਨਹੀਂ ਹੈਗਾ। ਬਹੁਤ ਤਰਲੇ ਤੁਰਲੇ ਮਾਰਦਾ ਰਾਣਾ। ਤੇ ਬਾਕੀ ਆਪਾਂ ਹੁਣ ਵੇਖਦੇ ਹਾਂ ਕਿੱਥੇ ਵਾਲ ਹੈਗਾ ਇਹਨਾਂ ਦਾ।
ਇੱਥੇ ਥੋੜਾ ਵਾਲ ਹੈ।
ਰਾਣੇ ਰਾਣੇ ਨਾਲ ਗੱਲ ਕਰੋ ਪਹਿਲਾਂ।
ਹਾਂ, ਇੱਥੇ ਲੱਗਾ ਰੰਗ।
ਰਾਣਾ ਇਧਰੋਂ ਮਾੜਾ ਜਿਹਾ ਪਹਿਲੇ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਸਾਰਿਆਂ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਮੈਨੂੰ ਕਿਵੇਂ ਲੈ ਕੇ ਆਇਆ ਤੂੰ?
ਮੈਂ ਬਹੁਤ ਵਾਲ ਲੱਭਦੇ ਹੋ।
ਇਧਰ ਮੂੰਹ ਕਰ, ਕਿਵੇਂ?
ਮੈਂ ਵਾਲ ਲੱਭਦੇ ਹੋ ਕੀ?
ਵਾਲ ਤਾਂ ਸਿਰ ਤੇ ਇੰਨੇ ਵਾਲ ਨੇ ਤੇਰੇ।
ਨਹੀਂ।
ਇਹ ਵਾਲ ਕਿ ਦੂਜਾ?
ਬੋਰ।
ਉਹ ਨਾ ਐਵੇਂ ਹਟ ਨਾ ਤੂੰ, ਤੂੰ ਨਾ ਐਵੇਂ ਸੱਟ। ਅਹ ਮੈਂ ਦੱਸਾਂਗਾ ਕਿੱਥੇ ਆ। ਤੇ ਹੁਣ ਤੂੰ ਕੀ ਕਹਿਣਾ ਚਾਹਣਾ ਵੀ ਵਾਲ ਲੱਭਣਾ ਚਾਹੀਦਾ ਜਾਂ ਨਹੀਂ?
ਲੱਭਣਾ ਤੇ ਹੋ ਕੀ।
ਕੀ ਕਰਨਾ ਵਾਲ ਲੱਭ ਕੇ?
ਫਿਰ ਮੋੜ ਮੋੜ ਚਲਾਵਾਂ।
ਅੱਛਾ, ਵੀ ਬੋਰ ਬੋਰ ਰੱਖਣਾ ਤੇ ਇੰਜਣ ਰੱਖਣਾ।
ਹਾਂ।
ਅੱਛਾ, ਤੇ ਵੀ ਸਵੇਰ ਦਾ ਖਪੀ ਗਿਆ, ਸਾਰੀ ਦਿਹਾੜੀ ਹੋ ਗਈ, ਤੈਨੂੰ ਕੁਛ ਨਹੀਂ ਲੱਭਿਆ ਇੱਥੋਂ?
ਨਾ।
ਬਾਕੀ ਤੂੰ ਦੱਸ ਵੀ, ਇੱਧਰ ਇੱਧਰ ਮੂੰਹ ਕਰ, ਪਹਿਲੇ ਸਤਿ ਸ੍ਰੀ ਅਕਾਲ ਬੁਲਾ। ਇੱਧਰ ਵੇਖ, ਇੱਧਰ ਸਤਿ ਸ੍ਰੀ ਅਕਾਲ ਬੁਲਾ। ਇਹ ਰਾਣੇ ਦਾ ਵੱਡਾ ਭਰਾ ਹੈ। ਵੱਡਾ ਛੋਟਾ?
ਛੋਟਾ।
ਛੋਟਾ ਭਰਾ ਹੈ। ਵਿਆਹ ਹੋਇਆ ਕੋਈ ਨਹੀਂ?
ਹਾਂ।
ਤੇਰਾ ਰਾਣਾ? ਦੋਵਾਂ ਦੇ ਹੋਇਆ ਵਿਆਹ ਜੀ। ਤੇ ਰਾਣਾ ਇਹ ਦੱਸ ਮੈਨੂੰ ਤੂੰ ਵੀ ਤੈਨੂੰ ਵਾਲ ਕਿਉਂ ਨਹੀਂ ਲੱਭਿਆ?
ਮੈਂ ਤਾਂ ਹੈਗਾ ਨਹੀਂ, ਇਹਨੂੰ ਪਤਾ ਸੀ ਮੈਂ।
ਅੱਛਾ, ਤੇ ਹੁਣ ਤੂੰ ਇੱਥੇ, ਇਹ ਇੱਥੇ ਟੱਪੇ ਮਾਰਨ ਲੱਗ ਜਾਂਦਾ, ਇੱਥੇ ਆ। ਤੂੰ ਦੱਸ ਕਿੱਥੇ ਆ ਵਾਲ? ਇੱਥੇ ਆ?
ਪਾਣੀ ਇੱਥੇ ਹੈ ਕਿ ਇੱਥੇ ਆ? ਇੱਥੇ ਹੈਗਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਹੈ।
ਤੇ ਆਹ ਬੁਰਜਾ ਇਹ ਕੌਣ ਬਣਾ ਗਿਆ?
ਇਹ ਰਾਣਾ।
ਕਿਉਂ ਬਣਾ ਗਿਆ?
ਉਹ ਅੰਦਰ ਮਿੱਟੀ ਹੱਟੀ, ਮੈਂ ਇੱਧਰ ਹੋ ਗਿਆ।
ਕਿਵੇਂ?
ਇਹ ਮਿੱਟੀ ਹੱਟੀ ਗਈ।
ਰਾਣਾ ਇੱਥੇ ਜੀ ਆ ਵੇਖੋ, ਬੁਰਜ ਜਿਹਾ ਬਣਾ ਗਿਆ ਇੱਥੇ ਵੀ ਵਾਲ ਲੱਭਦੇ ਇਹਨਾਂ ਵਾਲ ਹੀ ਨੀ ਲੱਭਿਆ। ਬੋਰ ਤੁਹਾਡਾ ਕਿ ਸਾਡਾ, ਇਹ ਦੱਸ ਪਹਿਲਾਂ ਮੈਨੂੰ।
ਸਾਡਾ ਹੈ।
ਹੈਂ, ਕਿੰਨਾ ਦਾ?
ਸਾਡਾ ਹੈ।
ਤੇ ਤੁਹਾਡਾ ਬੋਰ ਦਾ ਵਾਲ ਮੈਂ ਦੱਸਾਂਗਾ ਤੁਹਾਨੂੰ ਕਿੱਥੇ ਆ। ਇਹ ਵੀ ਵੇਖ ਲੈ ਕਾਰਾਕਾਰੀ ਹੋਣੀ ਸੀ ਤੇ ਇਹਨੂੰ ਪੁੱਛ ਲੈ ਵੀ ਅੱਜ ਮੈਂ ਬੋਰ ਅਹ, ਸਾਡਾ ਤੇ ਨਹੀਂ, ਨਹੀਂ ਸਾਡਾ ਹੈ। ਤੇ ਤੂੰ ਇਹ ਦੱਸ ਵੀ ਤੁਹਾਡਾ ਕਿ ਸਾਡਾ ਹੈ?
ਸਾਡਾ ਹੈ।
ਹਾਂ, ਇੱਧਰ ਮੂੰਹ ਕਰਕੇ ਦੱਸ, ਤੁਹਾਡਾ ਨਾ?
ਹਾਂ।
ਤੇ ਵਾਲ ਨਹੀਂ ਲੱਭਿਆ ਤੁਹਾਨੂੰ।
ਤੇ ਤੂੰ ਇਹਨੂੰ ਪਤਾ ਹੋਣਾ ਚਾਹੀਦਾ।
ਤੂੰ ਦੱਸ।
ਇੱਥੇ ਪਤਾ ਹੋਣਾ, ਇੱਥੇ ਹੋਣਾ।
ਕਿੱਥੇ ਕਿੱਥੇ ਹੋਣਾ?
ਇੱਥੇ।
ਅੱਗੇ ਤੂੰ ਚਲਾਉਣ ਆਉਂਦਾ ਰਿਹਾ ਕੋਈ ਇੰਜਣ?
ਚਲਾਉਂਦੇ ਲੱਗੇ।
ਚਲਾਉਂਦਾ ਰਿਹਾ ਤੇ ਫਿਰ ਤੈਨੂੰ ਪਤਾ ਨਹੀਂ ਕਿੱਥੇ ਗਿਆ ਸੀ?
ਮੈਨੂੰ ਨਹੀਂ ਪਤਾ, ਹੁਣ ਮੈਨੂੰ ਪਤਾ ਲੱਗਾ ਮੈਂ ਇੱਥੇ ਹੋਈ।
ਚੱਲ ਇੱਧਰ ਆ, ਇੱਥੇ ਮਾਰ ਟੱਪਾ, ਇੱਥੇ ਮਾਰੋ ਮਾਰੋ, ਜਲਦੀ ਕਰੋ ਇੱਧਰੋਂ।
ਲੈ ਨਾ ਤੂੰ ਕਰ।
ਨਾਲੇ ਮੈਨੂੰ ਪਤਾ ਵੀ ਨਹੀਂ ਇੱਧਰੋਂ। ਇੱਥੇ ਮਾਰ, ਚੱਕ ਦੇ ਚੱਕ ਦੇ। ਹੁਣ ਕੀ ਪਟਾਕਾ ਆਇਆ ਕੋਈ ਨਹੀਂ? ਹੈਂ, ਤੇ ਮਾਰ ਆਏ ਆਏ।
ਹੈਂ?
ਉੱਥੇ ਉੱਥੇ ਹੁੰਦਾ ਸੀ ਇੰਜਣ ਜਿੱਥੇ ਤੁਸੀਂ ਲੱਗੇ ਰਹੇ ਜੇ। ਇੱਥੇ ਪੋਲੇ ਮਿੱਟੀ ਖੁਰਚ, ਇੱਥੋਂ ਖੁਰਚ। ਅਗਾਂਹ ਅਗਾਂਹ ਨੂੰ ਅਗਾਂਹ ਨੂੰ ਅਗਾਂਹ ਨੂੰ, ਇੱਧਰ ਨੂੰ ਚੱਲ ਇੱਥੇ।
ਹੁਣ ਕੀ ਲੱਭਿਆ? ਹੂੰ, ਲੱਭਿਆ ਕੋ ਨਹੀਂ?
ਹਾਂ।
ਕੀ ਆ ਲੱਭ ਗਿਆ ਜੀ, ਆਹ ਦੇਖ ਲਓ, ਆਹ ਪਿਆ ਜਵਾਲ ਲੱਭ ਗਿਆ ਕਿ ਨਹੀਂ?
ਹਾਂ,
ਇੱਧਰ ਮੇਰੇ ਮੂੰਹ ਕਰ, ਇੱਧਰ ਵੇਖ ਕੈਮਰੇ ਮਨੇ।
ਲੱਭ ਗਿਆ ਹੈ।
ਉਸਤਾਦ ਮੰਨਣਾ ਅਈਂ ਉਸਤਾਦ ਜੀ ਮਾਫ ਕਰ ਦਿਓ।
ਹਾਂ, ਤਾਂ ਤੋਂ ਲੈਂਦਾ
ਇੱਧਰ ਮੇਰੇ ਮੂੰਹ ਕਰ, ਇੱਧਰ ਕਰ, ਅਈਂ ਉਸਤਾਦ ਜੀ ਮਾਫ ਕਰ ਦਿਓ।
ਹਇਆ ਹੈ।
ਇੱਧਰ ਮੇਰਾ ਨੇ ਇੱਧਰ ਮੇਰਾ ਮੂੰਹ ਕਰ, ਇੱਧਰ ਕਰੀ ਮੂੰਹ, ਅਈਂ ਉਸਤਾਦ ਜੀ ਮਾਫ ਕਰ ਦਿਓ। ਆਖ ਹਾਂ, ਤੂੰ ਵੀ ਆਖ ਵੀ।
ਤਾਂ ਮਾਫ ਕਰ ਦੋ।
ਸਾਜ ਨਾ ਕਰ
ਹਾਂ, ਮਾਫ ਕਿਉਂ ਕਰਾਂ ਤੈਨੂੰ ਮੈਂ? ਆਹ ਦੇਖੋ ਜੀ, ਆਹ ਲੱਭਿਆ ਪਏ ਵਾਲ। ਨਾਲੇ ਮੈਂ ਆ ਕੇ ਇਹ ਪਹਿਲਾਂ ਇੱਧਰ ਖੋਰੂ ਖੂਰੂ ਪਾਈ ਫਿਰਨਾ ਇਸ ਪਾਸੇ ਨੂੰ ਤੇ ਉਧਰ ਪੱਟੀ ਪੁੱਟੀ ਫਿਰਿਆ। ਮੈਨੂੰ ਤਾਂ ਬੋਰ ਲੱਭਣਾ, ਬੋਰ ਲੱਭਣਾ, ਲੱਭਿਆ ਕਿ ਨਹੀਂ ਬੋਰ? ਰਾਣਾ ਬੋਰ ਤੁਹਾਡਾ ਕਿ ਸਾਡਾ?
ਹੂੰ। ਸਾਡਾ ਤੋਂ ਲਗਾ ਹੈ।
ਆਹੋ ਤਾਂ ਸਾਡਾ, ਤੇ ਫਿਰ ਵਾਲ ਨਹੀਂ ਲੱਭਿਆ ਇਹਨਾਂ ਨੂੰ। ਆਹ ਦੇਖ ਲਓ, ਆਹ ਲੱਭਿਆ ਪਿਆ ਜੀ। ਆਹ ਲੱਭ ਗਿਆ ਕਿ ਨਹੀਂ?
ਹੂੰ।
ਮੰਨ ਗਿਆ ਉਸਤਾਦ ਨੂੰ? ਹੈਂ,
ਪਾਣੀ ਪਾਣੀ ਕਿਵੇਂ ਖਾਈ?
ਪਾਣੀ ਪਾਣੀ ਪੈਣਾ।
ਹਾਂ।
ਹੋਰ
ਇੱਧਰ ਮੂੰਹ ਕਰ, ਇੱਧਰ ਮੇਰੇ ਕੈਮਰੇ ਵੱਲ ਵੇਖ ਪਹਿਲਾਂ, ਇੱਧਰ ਕੈਮਰੇ ਵੱਲ ਵੇਖ। ਓ ਅయ్యਾ ਵੀਰ ਜੀ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਂ ਇਹਦਾ ਇਹਦਾ ਤਜਰਬਾ ਨਹੀਂ
ਲਿਆ ਪਾਣੀ ਫਿਰ।
ਲਿਆ।
ਮੈਨੂੰ ਹੈਗਾ, ਇਹਦੇ ਬਾਰੇ ਤਜਰਬਾ ਨਹੀਂ ਜ਼ਿਆਦਾ ਹੈਗਾ। ਓ ਐ ਮੈਥੋਂ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ, ਇਹਦੇ ਬਾਰੇ ਮੇਰਾ ਤਜਰਬਾ ਨਹੀਂ ਹੈਗਾ ਜ਼ਿਆਦਾ।
ਹੂੰ।
ਕੀ ਲੱਭਣਾ ਵਿੱਚੋਂ ਹੁਣ?
ਪਾਣੀ ਪਾਣੀ ਪਾਣੀ।
ਪਾਣੀ ਹੈਗਾ ਕੋਈ ਨਹੀਂ ਵਿੱਚ? ਉਹ ਪੱਤਾ ਚੁੱਕ ਹੱਥ ਲਓ ਹੱਥ ਨਾਲ,
ਕਿਹੜਾ?
ਉਤਲਾ ਚੁੱਕ, ਆਹੋ ਥੱਲੇ ਥੱਲੇ ਆ ਚੁੱਕ।
ਕਿਹੜਾ? ਇੱਕ ਚਿੰਦਾ ਪਿਆ।
ਚੱਲ ਰਹਿਣ ਦੇ ਫਿਰ, ਨਹੀਂ ਚਕਿੰਦਾ। ਇੱਧਰ ਮੇਰੇ ਮੂੰਹ ਕਰ, ਚੱਕਾ ਜਾਣਾ ਤਾਂ ਰੌਲਾ ਹੋਣਾ ਇਹਨੇ। ਚੁੱਕ ਇਹਨੂੰ, ਚਕਿੰਦਾ ਕਿਉਂ ਨਹੀਂ?
ਨਹੀਂ ਚਿੰਦਾ। ਨਹੀਂ ਚਿੰਦਾ। ਮੋ ਬੋਰ ਨਾ ਚਿੰਦਾ।
ਤੇਰੇ ਹਿਸਾਬ 'ਚ ਕਿੰਨਾ ਕੁ ਤਜਰਬਾ ਹੋਊਗਾ ਆਪਾਂ ਨੂੰ ਇਹਦੇ ਬਾਰੇ? ਮੈਨੂੰ ਤਜਰਬਾ ਕਿੰਨਾ ਕੁ ਹੈ?
ਬਹੁਤ ਹੈਗਾ ਬਾਬਾ।
ਹੈਂ ਵੇਲੇ ਤੂੰ ਇੱਥੇ ਰਾਣਾ ਖੌਰੂ ਪਾਈ ਫਿਰ ਇੱਥੇ ਤੈਨੂੰ ਬਾਹਰ ਨਹੀਂ ਲੱਭਿਆ। ਜਾ ਜਾ ਰਾਣਿਆ, ਰਾਣਿਆ ਤੇਰੇ ਕੰਮ ਸਿਆਣੇ ਹੀ ਆ। ਹੈਂ, ਇੱਧਰ ਇੱਧਰ ਕੈਮਰੇ ਮੂੰਹ ਕਰ, ਇੱਧਰ ਮੈਂ ਮੂੰਹ ਤਾਂ ਕਰ, ਕੋਈ ਗੱਲ ਤਾਂ ਦੱਸ ਹੁਣ।
ਮੈਂ ਇੱਥੇ ਹੋਇਆ।
ਇੱਧਰ ਕੋਈ ਗੱਲ ਤਾਂ ਦੱਸ, ਵਾਲ ਬਾਰੇ ਕੀ ਕਹਿਣਾ ਚਾਹਣਾ ਮੈਂ?
ਹੂੰ। ਠੀਕ ਹੈ ਓਕੇ।
ਠੀਕ ਹੈ, ਆ ਲੱਭਿਆ ਪਿਆ ਜੀ ਬੋਰ, ਉਹ ਖੜਾ ਜੇ, ਤੁਹਾਨੂੰ ਬੋਰ ਵਿਖਾ ਦਿੰਨੇ ਆਹ ਸਾਹਮਣੇ ਪਿਆ ਜੇ। ਇਹ ਰਾਣੇ ਦਾ ਪਾਈ ਫਿਰ ਇੱਥੇ ਖੌਰੂ ਇੱਥੇ। ਕਿੰਨਾ ਟਾਈਮ ਪਹਿਲਾਂ ਆਉਂਦਾ ਰਿਹਾ ਚਲਾਉਣ ਬੋਰ ਆ ਅੱਜ ਤੋਂ?
ਹਾਂ।
ਅੱਜ ਤੋਂ ਕਿੰਨੇ ਸਾਲ ਪਹਿਲਾਂ ਚਲਾਉਣ ਆਉਂਦਾ ਰਿਹਾ?
ਝੋਨਾ ਲੱਗਦਾ ਹੋ।
ਹੈਂ,
ਕਣਕ ਲਾ- ਪਹਿਲਾਂ ਪਹਿਲੀ ਕਣਕ ਲਈ।
ਆਹ ਮਾੜਾ ਉੱਚੀ ਬੋਲ।
ਪਹਿਲਾਂ ਕਣਕ ਅਸੀਂ ਚਲਾਉਂਦੇ ਰਹੇ ਹਾਂ।
ਉਦੋਂ ਚਲਾਉਂਦਾ ਰਿਹਾ ਤੇ ਤੈਨੂੰ ਇੰਨਾ ਨੀ ਪਤਾ ਕਿ ਸਾਡਾ ਕਿੱਥੇ ਹੋ ਸਕਦਾ ਸਮਾਨ।
ਹਾਂ। ਹੁਣ ਦੋ ਤਿੰਨ ਸਾਲ ਹੋ ਗਏ ਚਲਾਇਆ ਕੋਈ ਨਹੀਂ।
ਹੂੰ, ਚਲੋ ਹੁਣ ਇੱਕ ਆਪਣੇ ਵੀਰਾਂ ਨੂੰ ਕੀ ਕਹਿਣਾ ਚਾਹਣਾ ਇਹਦੇ ਬਾਰੇ?
ਕੋਈ ਨਹੀਂ ਕਹਿਣਾ।
ਕੁਛ ਤਾਂ ਕਹਿ ਵੀਰ ਜੀ। ਮੈਂ ਬਹੁਤ ਸਵੇਰੇ ਅੰਬਿਆ ਰਿਹਾ ਤੇ ਅੰਬੇ ਕਰਕੇ ਮੈਨੂੰ ਤਾਂ ਕੁਛ ਨਹੀਂ ਦਿਸਿਆ, ਫਿਰ ਮਾਰ ਕੇ ਮੈਨੂੰ ਲੈ। ਮੈਂ ਤੈਨੂੰ ਕੀ ਆਖਾਂ, ਮੈਂ ਇੱਕ ਮਿੰਟ ਦਾ ਕੰਮ ਹੈ ਤਾਂ ਆਪਾਂ ਠੰਡੇ ਵੇਲੇ ਚੱਲਾਂਗੇ। ਤੈਨੂੰ ਆਖਿਆ ਕਿ ਨਹੀਂ ਆਖਿਆ?
ਹੂੰ ਹੂੰ।
ਤੇ ਤੂੰ ਕਹਿੰਦਾ ਸੀ ਨਹੀਂ ਹੁਣੇ ਚੱਲ, ਹੁਣੇ ਚੱਲ। ਕਿੰਨੇ ਇੱਕ ਟੱਪਾ ਵੀ ਨਹੀਂ ਮਾਰਿਆ ਤੁਸੀਂ। ਲੱਭਿਆ ਕਿ ਨਹੀਂ ਲੱਭਿਆ?
ਹੂੰ।
ਤਜਰਬੇ ਕਰ ਤਜਰਬੇਕਾਰ ਹੀ ਬੰਦਾ ਹੁੰਦਾ। ਹੁਣ ਹੱਸ ਕੇ ਮਾੜਾ ਜਿਹਾ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਦੁਬਾਰਾ।
ਸਤਿ ਸ੍ਰੀ ਅਕਾਲ।
ਹਾਂ, ਉਹਨਾਂ ਨੂੰ ਦੱਸਦੇ ਵੀਰ ਜੀ ਸਾਨੂੰ ਲੱਭ ਗਿਆ ਸਮਾਨ, ਮੈਨੂੰ ਤਾਂ ਨਹੀਂ ਲੱਭਿਆ, ਮੈਂ ਤਾਂ ਅੰਬਿਆ ਰਿਹਾ ਬਹੁਤ ਟਾਈਮ ਦੁਪਹਿਰੇ, ਮੇਰੇ ਤੋਂ ਨਹੀਂ ਲੱਭਿਆ, ਬਾਕੀ ਇਹਨੇ ਆ ਗਿਆ।
ਮੇਰਾ ਨਹੀਂ ਲੱਭਿਆ ਤੇ ਲੱਭ ਗਿਆ।
ਹਾਂ ਵੀ ਬਹੁਤ ਮੈਂ ਤੰਗ ਹੋਇਆ ਰਿਹਾ ਦੁਪਹਿਰੇ।
ਬਹੁਤ ਤੰਗ ਹੋ ਰਿਹਾ ਫਿਰ।
ਹਾਂ, ਤੇ ਵੇਖ ਲੈ ਵੀ ਮਿੰਟਾਂ ਦੇ ਵਿੱਚ ਲੱਭ ਗਿਆ ਕਿ ਨਹੀਂ। ਐਂ ਕਰਕੇ ਤੈਨੂੰ ਦੱਸਾਂ, ਜਿਹੜਾ ਕੰਮ ਨਾ ਸਾਡਾ ਮੰਨਿਆ ਤੂੰ ਮੰਨ ਲਿਆ ਕਰ ਸਾਨੂੰ ਉਸਤਾਦ, ਤੇਰਾ ਕੰਮ ਤੇ ਮਿੰਟਾਂ ਹੀ ਕਰ ਦਿਆਂਗਾ ਆਪਾਂ।
ਤਾਂ ਤਾਂ ਸਵੇਰੇ ਆਖਿਆ ਤੂੰ ਮੈਂ।
ਸਵੇਰੇ ਤੋਂ ਦੁਪਹਿਰੇ ਆਉਣਾ, ਮੈਂ ਮੈਨੂੰ ਸੌਂ ਲੈਣ ਦੇ ਕਰੀ ਦੋ ਘੰਟੇ, ਤੇ ਦੁਪਹਿਰੇ ਸ਼ਾਮ ਨੂੰ ਤਾਂ ਲੱਭ ਦਿਆਂਗਾ। ਹੁਣ ਮੈਂ ਜਾਣਾ ਮੰਡੀ, ਚਲੀਏ?
ਕੀ ਕਰਨਾ ਹੈ?
ਹੈਂ, ਮੰਡੀ ਚੱਲੇ ਹਾਂ।
ਕੀ ਕਰਨਾ ਹੈ? ਕੀ ਕਰਨਾ?
ਉਹ ਚੱਲਿਆ ਮੈਂ, ਉਹ ਸਮਾਨ ਸੁਣ ਲੈਣਾ ਕੋਈ
ਕਿਹੜਾ?
ਕੋਈ ਲਿਆਉਣਾ ਜਗਾੜਾ।
ਚੱਲਣੇ, ਪਾਣੀ ਪਾ ਕੇ ਚੱਲਣੇ।
ਠੀਕ, ਕਮੈਨਾਂ ਆ ਗਈਆਂ ਬਾਹਰੋਂ ਤਿੰਨੇ ਹੀ, ਉਹ ਸਾਹਮਣੇ ਖੜੀਆਂ। ਤੇ ਬਾਕੀ ਆਪਣੇ ਕੋਲੇ ਪਹੁੰਚਿਆ ਜੀ ਰਾਣਾ ਅੱਜ ਬੜੇ ਦਿਨਾਂ ਬਾਅਦ। ਮੇਰੇ ਖਿਆਲ 'ਚ ਰਾਣਾ ਕਿੰਨੇ ਦਿਨ ਹੋ ਗਏ ਆਪਾਂ ਨੂੰ ਮਿਲਿਆ ਨੂੰ?
ਥੋੜਾ ਚਿਰ ਹੈ।
ਹਾਂ, ਇੱਧਰ ਮੁੱਕ ਕੇ ਦੱਸੋ ਕਿੰਨਾ ਟਾਈਮ ਹੋ ਗਿਆ?
ਥੋੜਾ ਜਿਹਾ ਹੀ ਹੈ। ਥੋੜਾ ਜਿਹਾ ਹੀ ਹੈ।
ਥੋੜ੍ਹਾ ਘੱਟ ਤੋਂ ਘੱਟ ਹੋ ਗਿਆ ਜੀ, ਸਾਨੂੰ ਵੀਹ ਕੁ ਦਿਨ ਹੋ ਗਏ ਰਾਣਾ ਨੇ ਮਿਲੇ ਨੂੰ। ਤੇ ਅੱਜ ਆਇਆ ਵੀਡੀਓ 'ਚ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਵੀਰਾਂ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਹਰੇ ਰਾਮ।
ਹਾਂ, ਤੇ ਕਿੱਥੇ ਸੀ ਇੰਨੇ ਦਿਨ?
ਅਰੇ।
ਘਰੇ ਹੀ ਕਰਦਾ ਹੂੰ
ਕੋਈ ਨਹੀਂ।
ਕਿਵੇਂ?
ਕੋਈ ਨਹੀਂ।
ਤੇ ਕੋਈ ਗੱਲਬਾਤ ਸੁਣਾ ਨਵੀਂ, ਕੋਈ ਮਾੜੀ ਮੋਟੀ ਚੰਗੀ ਮੰਦੀ।
ਕੋਈ।
ਹਾਂ,
ਕਿਹੜੀ ਨਾ?
ਤੇ ਅੱਗੇ ਤਾਂ ਸ਼ੇਵ ਕਰਾਈ ਸੀ ਦਾੜੀ। ਅੱਛਾ, ਤੇ ਹੁਣ ਅੱਜ ਕੱਲ੍ਹ ਕੀ ਕੰਮ ਕਾਰ ਕਰਦਾ ਨਾ?
ਕੋਈ ਨਹੀਂ।
ਕੁਛ ਤਾਂ ਕਰਦਾ ਹੀ ਹੋਵੇਂਗਾ। ਕੁਛ ਵੀ ਨਹੀਂ?
ਨਾ।
ਵਿਹਲੇ?
ਹੂੰ।
ਰੋਟੀ ਕਿੱਥੋਂ ਖਾਣਾ?
ਹੋਰ।
ਹੋਰ ਮਿਲ ਜਾਂਦੀ ਵਿਹਲਿਆਂ ਨੂੰ?
ਹੋਰ।
ਨਹੀਂ ਯਾਰ, ਸਾਨੂੰ ਤਾਂ ਨਹੀਂ ਮਿਲਦੀ ਜੇ ਅਸੀਂ ਕੰਮ ਨਾ ਕਰੀਏ ਤਾਂ। ਤੈਨੂੰ ਮਿਲ ਜਾਂਦੀ ਆ? ਇੱਧਰ ਮੂੰਹ ਕਰਕੇ ਦੱਸ। ਮਿਲ ਹੈਂ?
ਪਾਣੀ ਨੂੰ ਲਾਇਆ ਪੱਠਿਆਂ ਨੂੰ। ਪੱਠਿਆਂ ਪਾਣੀ ਨੂੰ ਲਾਇਆ ਅੱਜ ਉੱਠ ਕੇ।
ਪਾਣੀ ਲੈ ਫਿਰ ਮਿਲੀ ਹੈ ਨਾ।
ਹੂੰ।
ਰਾਣਾ ਦਾ ਵੀ ਪੱਠਾ ਅੱਜ ਪਾਣੀ ਪੁੰਡਾ ਫਿਰ ਰੋਟੀ ਮਿਲੀ, ਨਹੀਂ ਤਾਂ ਨਹੀਂ ਮਿਲਣੀ ਸੀ। ਇੰਨਾ ਕੁ ਕਰਦਾ ਹੁੰਦਾ ਇਕੱਲਾ? ਹੈਂ?
ਹੋਰ ਵੀ ਪੱਠਿਆਂ ਵਾਲੇ ਲੈ ਕੇ ਜਾ।
ਆ ਪਿੱਛੇ ਹੀ ਆਪਣਾ ਸਮਾਨ ਪਿਆ, ਕੁਆੜ ਕੂੜ ਵਗੈਰਾ ਕੰਬਾਈਨਾਂ ਦਾ। ਤੇ ਇੱਧਰ ਪਿੱਛੇ ਟਰੈਕਟਰ ਦਾ ਸ਼ੈੱਡ, ਸਾਹਮਣੇ ਤੂੜੀ ਵਾਲਾ, ਤੇ ਕੰਬਾਈਨਾਂ ਬਾਹਰ ਖੜੀਆਂ। ਆਪਾਂ ਧੁਆਈ ਧੂਈ ਕਰਕੇ ਤੇ ਅੰਦਰ ਲਾਵਾਂਗੇ ਇਹਨਾਂ ਨੂੰ। ਬਾਕੀ ਬੰਦੇ ਸਾਹ ਲੈ ਰਿਹਾ ਬੰਦੇ ਨੂੰ ਦੋ ਦੋ ਮਹੀਨੇ ਹੋ ਗਏ, ਤੁਹਾਨੂੰ ਪਤਾ ਹੀ ਕੰਮ ਕਾਰ ਕਰਦਿਆਂ ਨੂੰ, ਤੇ ਸਾਹ ਹੀ ਕੱਢ ਲਿਆ। ਤੇ ਬਾਕੀ ਸੀਨ ਲੱਗ ਗਿਆ ਜੀ ਵਧੀਆ ਆਪਣਾ। ਇੱਧਰ ਆਇਆ। ਹਾਂ, ਆਹ ਮਸ਼ੀਨ ਤਾਂ ਦਰਿਆ ਦੇ ਵਿੱਚ ਦੀ ਆਈ ਆ ਹੋ ਕੇ, ਪੂਰੀ ਉਵੇਂ ਲਿਬੜੀ ਪਈ ਆ। ਆ ਚੱਲਦੀ ਰਹੀ ਜਲਾਲਾਬਾਦ ਏਰੀਏ 'ਚ, ਆ ਵੀ ਚੱਲਦੀ ਰਹੀ ਜਲਾਲਾਬਾਦ ਏਰੀਏ 'ਚ। ਤੇ ਹੁਣ ਅੱਗੇ ਬਾਰੇ ਦੱਸ, ਅੱਗੇ ਬਾਰੇ ਕੀ ਵਿਚਾਰ ਕੰਬਾਈਨ ਤੇ ਲੱਗਣ ਬਾਰੇ ਤੇਰਾ? ਜੱਗਾਂ ਤੋਂ ਲੱਗ ਸਕਦਾ ਜਾਂ ਨਹੀਂ?
ਹੈਂ?
ਰੱਖਦੇ ਨਹੀਂ ਤੇ।
ਇੱਧਰ ਮੂੰਹ ਕਰ। ਹਾਂ, ਪਰਾਂ ਨੂੰ ਉੱਧਰ ਤੈਨੂੰ ਕੈਮਰਾ ਕੈਮਰਾ ਇੱਧਰ ਹੈਗੇ।
ਰੱਖਦੇ ਨਹੀਂ ਤੇ।
ਨਹੀਂ ਰੱਖਦੇ ਆ ਤੇ ਜੇ ਰੱਖ ਲਈ ਤੇ ਫਿਰ ਲੱਗ ਜਾਏਗਾ।
ਹੋਰ। ਹਾਂ।
ਕਿੰਨੇ ਪੈਸੇ ਲਵੇਂਗਾ?
ਜਿੰਨੇ ਮਰਜ਼ੀ ਦੇ ਦੇ।
ਇੱਧਰ ਵੇਖ ਕੈਮਰੇ ਨੂੰ, ਫਿਰ ਉੱਧਰ ਨੂੰ ਕਿੱਧਰ ਮੱਝਾਂ ਨੇ। ਕਿੰਨੇ ਪੈਸੇ ਲਵੇਂਗਾ?
ਜਿੰਨੇ ਮਰਜ਼ੀ ਦੇ ਦੇ।
ਤਾਂ ਵੀ
ਜਿੰਨ- ਜਿੰਨੇ ਮਰਜ਼ੀ।
ਪੱਕੀ ਗੱਲ ਹੈ?
ਹੂੰ।
ਸਿਆਂ ਲਾ ਜਾਏਗਾ?
ਹਾਂ।
ਬਾਹਰ ਮੂੰਗੀ ਦਾ ਲਵਾ ਦੇਗਾ?
ਹਾਂ। ਹਾਂ।
ਪੱਕੀ ਗੱਲ ਹੈ?
ਹਾਂ।
ਕਿੰਨੇ ਪੈਸੇ ਦੱਸ ਫਿਰ।
ਜਿੰਨੇ ਮਰਜ਼ੀ ਦੇ ਦੇ।
ਮਾੜਾ ਜਿਹਾ ਉੱਚੀ ਬੋਲ।
ਜਿੰਨੇ ਮਰਜ਼ੀ ਦੇ ਦੇ।
ਅੱਛਾ, ਤੇ ਆ ਪੱਠੇ ਤੂੰ ਬੀਜੇ ਆ ਸਾਹਮਣੇ?
ਹਾਂ।
ਪਾਣੀ ਮੰਗਦੇ ਪਏ ਆ ਪੱਠੇ।
ਨਹੀਂ, ਅਜੇ ਨਹੀਂ ਲਾਉਣਾ, ਇਹ ਗਿੱਲਾ ਥਾਂ।
ਕੀ ਹੈ?
ਇਹ ਡੈਡੀ ਕਹਿੰਦਾ ਇਹ ਗਿੱਲਾ ਥਾਂ ਜੇ ਨਹੀਂ ਲਾਉਣਾ।
ਆਪਾਂ ਮੂੰਗੀ ਬੀਜੇ, ਆਪਾਂ ਵੇਖੀ ਆਪਣੀ ਹੋਈ ਹੈ ਕੋਈ ਨਹੀਂ ਮੂੰਗੀ? ਚੈੱਕ ਕਰੀਏ ਪੱਠੇ।
ਕਰ ਲੈ।
ਚੱਲ ਆ ਚਲੀਏ।